ਨਹੀਂ ਮਾਣੋ, ਚੌਂਕੜਾ ਮਾਰ ਕੇ ਬੈਠੀ ਆਂ ਤੇ ਉੱਠ ਕੇ ਕੰਮ ਕਰ ਲਾ। ਤੈਨੂੰ ਚੰਗਾ ਭਲਾ ਪਤਾ ਵਾ ਵੀ ਬਟਾਲਿਓਂ ਆਏ ਆ ਤੇ ਕਿੰਨਾ ਕੰਮ ਕਰਨ ਵਾਲਾ।
ਤੇ ਭੂਆ, ਤੈਨੂੰ ਵੀ ਤਾਂ ਪਤਾ, ਤੇਰੇ ਨਾਲ ਹੀ ਦਵਾਈ ਲੈ ਕੇ ਆਈ ਆ। ਨਹੀਂ ਠੀਕ ਹੈਗੀ। ਕਰ ਦਿੰਨੀ ਆ ਭੂਆ ਕੰਮ ਵੀ, ਦਵਾਈ ਤਾਂ ਕਿਤੇ ਖਾ ਲੈਣ ਦੇ।
ਤੂੰ ਤਾਂ ਰੋਜ਼ ਹੀ ਦਵਾਈਆਂ ਖਾਂਦੀ, ਤੇਰਾ ਤਾਂ ਮੈਨੂੰ ਪਤਾ ਨਹੀਂ ਲੱਗਦਾ। ਹੋਇਆ ਤੈਨੂੰ ਕੁਛ ਨਹੀਂ ਹੁੰਦਾ, ਸਿਰਫ ਇੱਕ ਤੂੰ ਬਹਾਨੇ ਹੀ ਲੱਭਦੀ ਏਂ ਕੰਮ ਨਾ ਕਰਨ ਦੇ। ਤੇਰੀ ਉਮਰ ਦੀਆਂ ਕੁੜੀਆਂ ਤਾਂ ਦੌੜ ਦੌੜ ਕੇ ਕੰਮ ਕਰਦੀਆਂ, ਤੂੰ 24 ਘੰਟੇ ਡਿੱਗੀ ਰਹਿੰਦੀ ਏਂ। ਉੱਠ ਕੇ ਤਾਂ ਮੈਨੂੰ ਕੰਮ ਕਰਕੇ ਦੇ। ਮੈਨੂੰ ਨਹੀਂ ਇਹ ਗੱਲ ਦਾ ਪਤਾ, ਬਹਾਨੇ ਜਿਹੇ ਬਣਾ ਕੇ ਬੈਠੇ ਰਹਿਣਾ। ਮੈਂ ਹੀ ਸਾਰੇ ਕੰਮ ਕਰਾਂ।
ਸਹੀ ਕਹਿੰਦੇ ਆ ਸਾਰੇ, ਜਿੰਨਾ ਮਰਜ਼ੀ ਕਰ ਲਓ ਕਿਸੇ ਦਾ, ਪਰ ਘਰ ਆਪਣਾ ਹੀ ਕੰਮ ਆਉਂਦਾ ਆ। ਭਾਵੇਂ ਲੱਖ ਤਾਏ, ਚਾਚੀਆਂ, ਮਾਸੀਆਂ ਦੇ ਰਿਸ਼ਤੇ ਹੋਣ, ਪਰ ਮਾਂ ਦਾ ਜਿਹੜਾ ਰਿਸ਼ਤਾ ਹੁੰਦਾ ਨਾ, ਉਹ ਮਾਂ ਦਾ ਹੀ ਹੁੰਦਾ ਆ। ਜੋ ਮਾਂ ਦੀ ਲੋੜ ਆ ਨਾ, ਉਹ ਕੋਈ ਵੀ ਨਹੀਂ ਪੂਰੀ ਕਰ ਸਕਦਾ। ਜੇ ਅੱਜ ਮੇਰੀ ਮਾਂ ਹੁੰਦੀ ਤੇ ਮੈਂ ਏਦਾਂ ਘਰੋਂ ਬੇਘਰ ਥੋੜ੍ਹੀ ਨਾ ਹੋਣਾ ਸੀਗਾ। ਭੂਆ ਵੀ ਬਸ ਆਈ ਹੀ ਬੋਲ ਕੇ ਚਲ ਗਈ ਵੀ ਕੰਮ ਕਰ ਲੈ। ਮੈਂ ਤੇ ਨਾ ਕਈ ਵਾਰੀ ਸੋਚਦੀ ਹਾਂ ਵੀ ਰੱਬਾ, ਤੂੰ ਮੇਰੀ ਕਿਸਮਤ ਇੰਨੀ ਕਿਉਂ ਮਾੜੀ ਲਿਖੀ? ਇੱਕ ਤਾਂ ਤੂੰ ਮੇਰੀ ਨਿੱਕੇ ਹੁੰਦਿਆਂ ਮਾਂ ਹੀ ਖੋਹ ਲਈ। ਮੈਂ ਤੇ ਨਾ ਬਸ ਹੁਣ ਆਹੀ ਕਹਿੰਦੀ ਹਾਂ ਵੀ ਜੋ ਇੱਕ ਧੀ ਦਾ ਦਰਦ ਆ ਨਾ, ਉਹ ਇੱਕ ਮਾਂ ਹੀ ਸਮਝ ਸਕਦੀ ਆ। ਤੇ ਕਦੇ ਵੀ ਨਾ ਧੀਆਂ ਤੋਂ ਮਾਵਾਂ ਨਾ ਦੂਰ ਕਰੀਂ।